ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਜੋ ਸਾਡੇ ਘਰ ਦੇ ਪਵਿੱਤਰ ਸਥਾਨ ਨਾਲ ਜੁੜਿਆ ਹੋਇਆ ਹੈ। ਸਾਡੇ ਘਰ ਵਿੱਚ ਜੋਤ ਵਾਲਾ ਕਮਰਾ ਜਾਂ ਘਰ ਵਿੱਚ ਪੂਜਾ ਵਾਲਾ ਸਥਾਨ, ਜਿੱਥੇ ਅਸੀਂ ਗੁਰੂ ਸਾਹਿਬਾਨ ਜੀ ਦੇ ਸਾਹਮਣੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ, ਜਿੱਥੇ ਜੋਤ ਜਗਾਉਂਦੇ ਹਾਂ ਅਤੇ ਪਰਮਾਤਮਾ ਨੂੰ ਯਾਦ ਕਰਦੇ ਹਾਂ। ਸੰਗਤ ਜੀ, ਇਹ ਥਾਂ ਸਾਡੇ ਘਰ ਦਾ ਪਵਿੱਤਰ ਅੰਗ ਹੈ। ਤਾਂ ਫਿਰ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਅਸੀਂ ਆਪਣੇ ਘਰ ਦੇ ਜੋਤ ਵਾਲੇ ਕਮਰੇ ਵਿੱਚ ਉਹ ਕਿਹੜੀਆਂ ਤਿੰਨ ਚੀਜ਼ਾਂ ਨਹੀਂ ਰੱਖਣੀਆਂ ਜੋ ਸਾਡੇ ਘਰ ਵਿੱਚੋਂ ਸ਼ਹੀਦ ਸਿੰਘਾਂ ਦਾ ਪਹਿਰਾ ਹਟਾ ਦਿੰਦੀਆਂ ਹਨ। ਸੋ ਸੰਗਤ ਜੀ, ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਕਮੈਂਟ ਬਾਕਸ ਵਿੱਚ Dhan Dhan baba deep singh ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਬਾਬਾ ਜੀ ਦੀ ਕਿਰਪਾ ਤੁਹਾਡੇ ਤੇ ਅਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਬਣੀ ਰਹੇ ਅਤੇ ਇਸ ਕਥਾ ਨੂੰ ਵੀ ਪੂਰਾ ਸਰਵਣ ਕਰਨਾ ਜੀ। ਸੰਗਤ ਜੀ, ਜਦੋਂ ਅਸੀਂ ਜੋਤ ਰੌਸ਼ਨ ਕਰਦੇ ਹਾਂ ਅਤੇ ਪਰਮਾਤਮਾ ਨੂੰ ਯਾਦ ਕਰਦੇ ਹਾਂ, ਤਾਂ ਸੰਗਤ ਜੀ, ਇਹ ਸਥਾਨ ਸਾਡੇ ਘਰ ਦਾ ਇੱਕ ਪਵਿੱਤਰ ਅੰਗ ਬਣ ਜਾਂਦਾ ਹੈ, ਜਿੱਥੇ ਨਾ ਸਿਰਫ ਸਾਡੇ ਰੂਹ ਨੂੰ ਸ਼ਾਂਤੀ ਮਿਲਦੀ ਹੈ ਅਤੇ ਸੰਗਤ ਜੀ, ਇਸ ਨਾਲ ਸਾਡਾ ਆਤਮਿਕ ਸੰਬੰਧ ਵੀ ਮਜ਼ਬੂਤ ਹੁੰਦਾ ਹੈ। ਪਰ ਅਸੀਂ ਅਕਸਰ ਇਸ ਪਵਿੱਤਰ ਸਥਾਨ ਨੂੰ ਆਮ ਘਰ ਵਾਂਗ ਵਰਤੋਂ ਵਿੱਚ ਲੈ ਲੈਂਦੇ ਹਾਂ ਅਤੇ ਉਸ ਸਥਾਨ ਉੱਪਰ ਅਸੀਂ ਕਈ ਅਜਿਹੀਆਂ ਚੀਜ਼ਾਂ ਰੱਖ ਦਿੰਦੇ ਹਾਂ ਜੋ ਉਸ ਸਥਾਨ ਦੀ ਪਵਿੱਤਰਤਾ ਨੂੰ ਭੰਗ ਕਰ ਦਿੰਦੀਆਂ ਹਨ। ਸੰਗਤ ਜੀ, ਇਹ ਨਾ ਸਿਰਫ ਸਾਡੇ ਘਰ ਦੇ ਵਾਤਾਵਰਨ ਨੂੰ ਨਕਾਰਾਤਮਕ ਬਣਾਉਂਦੀਆਂ ਹਨ, ਸਗੋਂ ਸਾਡੇ ਸ਼ਹੀਦ ਸਿੰਘ ਵੀ ਨਾਰਾਜ਼ ਹੋ ਜਾਂਦੇ ਹਨ ਅਤੇ ਉਹਨਾਂ ਦਾ ਪਹਿਰਾ ਸਾਡੇ ਘਰ ਵਿੱਚੋਂ ਚੱਕਿਆ ਜਾਂਦਾ ਹੈ। ਸੋ ਸੰਗਤ ਜੀ, ਅੱਜ ਉਹਨਾਂ ਹੀ ਤਿੰਨ ਚੀਜ਼ਾਂ ਨੂੰ ਉਹਨਾਂ ਚੀਜ਼ਾਂ ਉੱਪਰ ਗੱਲ ਕਰਾਂਗੇ ਜੋ ਅਸੀਂ ਜੋਤ ਵਾਲੇ ਕਮਰੇ ਵਿੱਚ ਕਦੇ ਵੀ ਨਹੀਂ ਰੱਖਣੀਆਂ। ਸੋ ਇਹ ਗੱਲਾਂ ਸਿੱਖ ਰੀਤੀ ਰਿਵਾਜਾਂ ਅਤੇ ਗੁਰਮਤਿ ਅਨੁਸਾਰ ਹਨ, ਜੋ ਸਾਡੇ ਘਰ ਨੂੰ ਪਵਿੱਤਰ ਰੱਖਣ ਵਿੱਚ ਮਦਦ ਕਰਦੀਆਂ ਹਨ ਅਤੇ ਜੇਕਰ ਅਸੀਂ ਇਹਨਾਂ ਨੂੰ ਅਪਣਾਈਏ ਤਾਂ ਨਾ ਸਿਰਫ ਸਾਡਾ ਘਰ ਸ਼ਾਂਤੀ ਨਾਲ ਭਰ ਜਾਵੇਗਾ, ਸਗੋਂ ਸ਼ਹੀਦ ਸਿੰਘ ਖੁਸ਼ ਹੋ ਜਾਣਗੇ ਅਤੇ ਸਾਡੇ ਜੀਵਨ ਵਿੱਚ ਚੰਗੀ ਊਰਜਾ, ਪਰਮਾਤਮਾ ਦਾ ਵਾਸ ਹੋਵੇਗਾ। ਤਾਂ ਆਓ ਸੰਗਤ ਜੀ, ਉਹਨਾਂ ਤਿੰਨ ਚੀਜ਼ਾਂ ਬਾਰੇ ਵਿਸਥਾਰਪੂਰਵਕ ਸਮਝਣ ਦੀ ਕੋਸ਼ਿਸ਼ ਕਰੀਏ। ਸੰਗਤ ਜੀ, ਸਭ ਤੋਂ ਪਹਿਲੀ ਚੀਜ਼ ਜੋਤ ਵਾਲੇ ਕਮਰੇ ਵਿੱਚ ਕਦੇ ਵੀ ਨਹੀਂ ਰੱਖਣੀ ਚਾਹੀਦੀ, ਉਹ ਹੈ ਗੰਦੇ ਜੁੱਤੇ, ਜੋ ਕਿ ਜੋਤ ਵਾਲੇ ਕਮਰੇ ਵਿੱਚ ਕਦੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਸਾਡੇ ਘਰ ਵਿੱਚ ਜੋਤ ਵਾਲਾ ਕਮਰਾ ਉਹ ਥਾਂ ਹੈ ਜਿੱਥੇ ਅਸੀਂ ਸਿਰ ਝੁਕਾ ਕੇ ਬੈਠਦੇ ਹਾਂ। ਇਸ ਥਾਂ ਨੂੰ ਬਾਹਰੀ ਗੰਦਗੀ ਨਾਲ ਭਰਨਾ ਇੱਕ ਵੱਡੀ ਗਲਤੀ ਹੈ। ਬਾਹਰਲੇ ਜੁੱਤੇ ਵਿੱਚ ਬਾਹਰੀ ਨਕਾਰਾਤਮਕ ਊਰਜਾ ਅਤੇ ਧੂੜ ਅਤੇ ਮਾੜੀ ਅਸ਼ੁੱਧਤਾ ਹੁੰਦੀ ਹੈ, ਜੋ ਪਵਿੱਤਰ ਜੋਤ ਨੂੰ ਭੰਗ ਕਰ ਦਿੰਦੀ ਹੈ। ਗੁਰਮਤਿ ਅਨੁਸਾਰ ਗੁਰੂ ਘਰ ਵਿੱਚ ਜਾਣ ਤੋਂ ਪਹਿਲਾਂ ਜੁੱਤੇ ਉਤਾਰਨੇ ਚਾਹੀਦੇ ਹਨ ਅਤੇ ਜੇਕਰ ਸਾਡੇ ਘਰ ਵਿੱਚ ਅਸੀਂ ਜਿੱਥੇ ਬੈਠ ਕੇ ਅਰਦਾਸ ਕਰਦੇ ਹਾਂ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਹਾਂ, ਤਾਂ ਸੰਗਤ ਜੀ, ਉਸ ਕਮਰੇ ਵਿੱਚ ਜਾਣ ਤੋਂ ਪਹਿਲਾਂ ਵੀ ਅਸੀਂ ਆਪਣੇ ਜੁੱਤੇ ਅਤੇ ਚੱਪਲਾਂ ਨੂੰ ਬਾਹਰ ਹੀ ਉਤਾਰ ਦੇਣਾ ਹੈ, ਕਿਉਂਕਿ ਸੰਗਤ ਜੀ, ਜੇਕਰ ਅਸੀਂ ਗੰਦੇ ਜੁੱਤੇ ਅਤੇ ਚੱਪਲਾਂ ਲੈ ਕੇ ਜਾਵਾਂਗੇ ਤਾਂ ਸੰਗਤ ਜੀ, ਇਹ ਉਸ ਕਮਰੇ ਦੀ ਸ਼ੁੱਧਤਾ ਨੂੰ ਭੰਗ ਕਰ ਦਿੰਦੀ ਹੈ। ਸਗੋਂ ਸ਼ਹੀਦ ਸਿੰਘ ਵੀ ਸਾਡੇ ਨਾਲ ਨਾਰਾਜ਼ ਹੋ ਜਾਂਦੇ ਹਨ, ਕਿਉਂਕਿ ਸੰਗਤ ਜੀ, ਉਹ ਇਸ ਪਵਿੱਤਰ ਸਥਾਨ ਦੇ ਰਖਵਾਲੇ ਹੁੰਦੇ ਹਨ। ਉਦਾਹਰਨ ਦੇ ਵਜੋਂ ਜੇ ਤੁਸੀਂ ਵਿਚਾਰ ਕਰੋ ਕਿ ਅਸੀਂ ਗੁਰਦੁਆਰੇ ਵਿੱਚ ਜੁੱਤੇ ਉਤਾਰ ਕੇ ਜਾਂਦੇ ਹਾਂ, ਤਾਂ ਅਸੀਂ ਆਪਣੇ ਘਰ ਵਿੱਚ ਜਿਸ ਸਥਾਨ 'ਤੇ ਬੈਠ ਕੇ ਅਸੀਂ ਬੰਦਗੀ ਕਰਦੇ ਹਾਂ, ਜਿਸ ਸਥਾਨ 'ਤੇ ਬੈਠ ਕੇ ਅਸੀਂ ਸਿਮਰਨ ਕਰਦੇ ਹਾਂ, ਤਾਂ ਸੰਗਤ ਜੀ, ਉਸ ਸਥਾਨ ਦੇ ਵੀ ਅਸੀਂ ਅਦਬ ਰੱਖਣੀ ਹੈ। ਸੋ ਸੰਗਤ ਜੀ, ਹਰ ਵਾਰ ਜੋਤ ਵਾਲੇ ਕਮਰੇ ਵਿੱਚ ਜਾਣ ਤੋਂ ਪਹਿਲਾਂ ਆਪਣੇ ਜੁੱਤੇ ਉਤਾਰੋ ਅਤੇ ਥਾਂ ਨੂੰ ਸਾਫ਼ ਸੁਥਰਾ ਰੱਖੋ, ਤਾਂ ਜੋ ਪਰਮਾਤਮਾ ਦੀ ਕਿਰਪਾ ਤੁਹਾਡੇ 'ਤੇ ਹਮੇਸ਼ਾ ਲਈ ਬਣੀ ਰਹੇ। ਤਾਂ ਸੰਗਤ ਜੀ, ਇਹ ਛੋਟੀ ਜਿਹੀ ਚੀਜ਼ ਤੁਹਾਡੇ ਜੀਵਨ ਵਿੱਚ ਵੱਡਾ ਬਦਲਾਵ ਲੈ ਕੇ ਆ ਸਕਦੀ ਹੈ ਅਤੇ ਸ਼ਹੀਦ ਸਿੰਘਾਂ ਦੀ ਰੱਖਿਆ ਤੁਹਾਡੇ ਉੱਪਰ ਹੋਰ ਮਜ਼ਬੂਤ ਹੋ ਸਕਦੀ ਹੈ। ਸੰਗਤ ਜੀ, ਦੂਸਰੀ ਜੋ ਚੀਜ਼ ਜੋਤ ਵਾਲੇ ਕਮਰੇ ਵਿੱਚ ਨਹੀਂ ਰੱਖਣੀ, ਉਹ ਹੈ ਸੰਗਤ ਜੀ ਚਮੜੇ ਦੀਆਂ ਚੀਜ਼ਾਂ, ਜਿਵੇਂ ਚਮੜੇ ਦਾ ਜੁੱਤਾ, ਚਮੜੇ ਦਾ ਬੈਗ ਜਾਂ ਕੋਈ ਵੀ ਚਮੜੇ ਨਾਲ ਬਣੀ ਵਸਤੂ। ਸਿੱਖੀ ਅਨੁਸਾਰ ਚਮੜਾ ਜੀਵਾਂ ਦੀ ਅਸ਼ੁੱਧਤਾ ਨਾਲ ਜੁੜਿਆ ਹੁੰਦਾ ਹੈ ਅਤੇ ਪਵਿੱਤਰ ਸਥਾਨ 'ਤੇ ਇਸ ਨੂੰ ਰੱਖਣਾ ਸਹੀ ਨਹੀਂ ਹੁੰਦਾ। ਸਗੋਂ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆ ਹੈ ਕਿ ਸਭ ਜੀਵਾਂ ਨੂੰ ਬਰਾਬਰ ਪਿਆਰ ਕਰਨਾ ਚਾਹੀਦਾ ਹੈ, ਕਿਸੇ ਵੀ ਜੀਵ ਦੀ ਹੱਤਿਆ ਨਹੀਂ ਕਰਨੀ ਚਾਹੀਦੀ।
ਅਤੇ ਚਮੜੇ ਦੀ ਵਰਤੋਂ ਉਸ ਵੱਲ ਇਸ਼ਾਰਾ ਕਰਦੀ ਹੈ ਅਤੇ ਸਾਡੇ ਘਰ ਦੀ ਬੰਦਗੀ ਵਾਲੇ ਸਥਾਨ ਦੀ ਜੋ ਪਵਿੱਤਰਤਾ ਹੈ, ਉਸ ਨੂੰ ਭੰਗ ਕਰ ਦਿੰਦੀ ਹੈ। ਸੋ ਸੰਗਤ ਜੀ, ਜੇਕਰ ਅਸੀਂ ਚਮੜੇ ਦੀਆਂ ਚਮੜੇ ਦੀਆਂ ਚੀਜ਼ਾਂ ਉੱਥੇ ਰੱਖਦੇ ਹਾਂ ਤਾਂ ਸੰਗਤ ਜੀ, ਇਸ ਨਾਲ ਵੀ ਸ਼ਹੀਦ ਸਿੰਘ ਨਾਰਾਜ਼ ਹੋ ਜਾਂਦੇ ਹਨ, ਕਿਉਂਕਿ ਉਹਨਾਂ ਨੇ ਸਾਡੇ ਲਈ ਬਹੁਤ ਬਲੀਦਾਨ ਦਿੱਤੇ ਹਨ ਅਤੇ ਉਹਨਾਂ ਨੂੰ ਅਜਿਹੀ ਸ਼ੁੱਧਤਾ ਨਹੀਂ ਚਾਹੀਦੀ। ਉਦਾਹਰਨ ਦੇ ਵਜੋਂ ਕਈ ਘਰਾਂ ਵਿੱਚ ਲੋਕ ਬਾਹਰਲੇ ਚਮੜੇ ਦੇ ਬੈਗ ਬਿਨਾਂ ਸੋਚੇ ਉੱਥੇ ਰੱਖ ਦਿੰਦੇ ਹਨ, ਪਰ ਸੰਗਤ ਜੀ, ਇਹ ਬਿਲਕੁਲ ਗਲਤ ਹੈ। ਇਸ ਨੂੰ ਬਚਾਉਣ ਲਈ ਹਮੇਸ਼ਾ ਚਮੜੇ ਤੋਂ ਪਰਹੇਜ਼ ਕਰੋ ਜਾਂ ਸੰਗਤ ਜੀ, ਸਿਮਰਨ ਵਾਲੇ ਕਮਰੇ ਵਿੱਚ, ਬੰਦਗੀ ਵਾਲੇ ਕਮਰੇ ਵਿੱਚ ਇਹ ਸਭ ਚੀਜ਼ਾਂ ਲੈ ਕੇ ਜਾਣ ਤੋਂ ਪਰਹੇਜ਼ ਕਰੋ, ਤਾਂ ਹੀ ਸੰਗਤ ਜੀ ਸਾਡਾ ਮਨ ਸ਼ਾਂਤ ਰਹੇਗਾ, ਤਾਂ ਹੀ ਸਾਡੇ ਘਰ ਵਿੱਚ ਪਵਿੱਤਰਤਾ ਰਹੇਗੀ। ਸੰਗਤ ਜੀ, ਯਾਦ ਰੱਖੋ, ਸ਼ਹੀਦ ਸਿੰਘ ਉੱਥੇ ਹੀ ਪਹਿਰਾ ਲਗਾਉਂਦੇ ਹਨ ਜਿੱਥੇ ਸ਼ੁੱਧਤਾ ਹੋਵੇ, ਜਿੱਥੇ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੋਵੇ। ਤਾਂ ਫਿਰ ਸੰਗਤ ਜੀ, ਇਹ ਛੋਟੇ ਕਦਮ, ਜੇਕਰ ਸੰਗਤ ਜੀ ਤੁਸੀਂ ਇਹ ਛੋਟੇ ਕਦਮ ਤੁਸੀਂ ਆਪਣੀ ਜ਼ਿੰਦਗੀ ਵਿੱਚ ਜੇ ਅਪਣਾ ਲੈਂਦੇ ਹੋ ਤਾਂ ਸੰਗਤ ਜੀ, ਤੁਹਾਨੂੰ ਰੱਬੀ ਕਿਰਪਾ ਜ਼ਰੂਰ ਪ੍ਰਾਪਤ ਹੁੰਦੀ ਹੈ। ਸੰਗਤ ਜੀ, ਤੀਜੀ ਚੀਜ਼ ਜੋ ਕਿ ਸਭ ਤੋਂ ਅਹਿਮ ਚੀਜ਼ ਜੋ ਕਿ ਜੋਤ ਵਾਲੇ ਕਮਰੇ ਵਿੱਚ ਅਸੀਂ ਨਹੀਂ ਰੱਖਣੀ, ਉਹ ਹੈ ਸੰਗਤ ਜੀ ਨਕਾਰਾਤਮਕ ਚੀਜ਼ਾਂ ਜਾਂ ਸੰਗਤ ਜੀ ਤਸਵੀਰਾਂ। ਜਿਵੇਂ ਕਿ ਬਹੁਤ ਸਾਰੇ ਲੋਕ ਕਮਰੇ ਵਿੱਚ ਬਾਲੀਵੁੱਡ ਐਕਟਰਾਂ ਦੇ ਪੋਸਟਰ ਲਗਾ ਲੈਂਦੇ ਹਨ, ਫਿਲਮੀ ਸਿਤਾਰਿਆਂ ਜਾਂ ਗਾਇਕਾਂ ਦੇ ਪੋਸਟਰ ਲਗਾ ਲੈਂਦੇ ਹਨ। ਤਾਂ ਸੰਗਤ ਜੀ, ਅਜਿਹੀ ਕੋਈ ਵੀ ਵਸਤੂ ਜੋ ਸਾਡੇ ਮਨ ਨੂੰ ਭਟਕਾਵੇ, ਉਹ ਅਸੀਂ ਬੰਦਗੀ ਵਾਲੇ ਕਮਰੇ ਵਿੱਚ ਨਹੀਂ ਰੱਖਣੀ। ਸੰਗਤ ਜੀ, ਸਿੱਖ ਰੀਤੀ ਅਨੁਸਾਰ ਬੰਦਗੀ ਵਾਲੇ ਕਮਰੇ ਵਿੱਚ ਅਸੀਂ ਸਿਰਫ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਰੱਖਣੀਆਂ ਹਨ, ਗੁਰਬਾਣੀ ਨਾਲ, ਗੁਰਮਤਿ ਨਾਲ ਸੰਬੰਧਿਤ ਚੀਜ਼ਾਂ ਰੱਖਣੀਆਂ ਹਨ। ਅਸੀਂ ਗੁਰੂ ਸਾਹਿਬਾਨ ਦੀਆਂ ਤਸਵੀਰਾਂ, ਫੋਟੋਆਂ ਰੱਖ ਸਕਦੇ ਹਾਂ, ਪਰ ਸੰਗਤ ਜੀ, ਅਸੀਂ ਬੰਦਗੀ ਵਾਲੇ ਕਮਰੇ ਵਿੱਚ ਦੁਨਿਆਵੀ ਲੋਕਾਂ ਦੀਆਂ ਤਸਵੀਰਾਂ ਨਹੀਂ ਰੱਖਣੀਆਂ। ਉਦਾਹਰਨ ਦੇ ਵਜੋਂ ਜੋ ਤੁਹਾਡੇ ਘਰ ਵਿੱਚ ਜਾਂ ਜੋਤ ਵਾਲੇ ਕਮਰੇ ਵਿੱਚ ਕਿਸੇ ਫਿਲਮੀ ਸਟਾਰ ਦਾ ਪੋਸਟਰ ਲੱਗਿਆ ਹੋਵੇ ਤਾਂ ਸੰਗਤ ਜੀ, ਉਸ ਪੋਸਟਰ ਨੂੰ ਤੁਸੀਂ ਹਟਾ ਦੇਣਾ ਹੈ। ਸੰਗਤ ਜੀ, ਅਸੀਂ ਆਪਣੇ ਕਮਰੇ ਵਿੱਚ ਪਵਿੱਤਰ ਚੀਜ਼ਾਂ ਗੁਰਮਤਿ ਦੇ ਅਨੁਸਾਰ ਹੀ ਰੱਖਣੀਆਂ ਹਨ, ਤਾਂ ਹੀ ਸੰਗਤ ਜੀ ਸਾਡੇ ਘਰ ਵਿੱਚ ਚੰਗੀ ਊਰਜਾ ਦਾ ਵਾਸ ਹੋਵੇਗਾ।
ਤਾਂ ਫਿਰ ਸੰਗਤ ਜੀ, ਜੋ ਅਸੀਂ ਇਹ ਤਿੰਨ ਚੀਜ਼ਾਂ, ਗੰਦੇ ਜੁੱਤੇ, ਚਮੜੇ ਦੀਆਂ ਚੀਜ਼ਾਂ ਅਤੇ ਨਕਾਰਾਤਮਕ ਤਸਵੀਰਾਂ ਦੀ ਗੱਲ ਕੀਤੀ ਹੈ, ਤੁਸੀਂ ਭੁੱਲ ਕੇ ਵੀ ਆਪਣੇ ਕਮਰੇ ਵਿੱਚ ਜਾਂ ਬੰਦਗੀ ਵਾਲੇ ਕਮਰੇ ਵਿੱਚ ਨਹੀਂ ਰੱਖਣੀਆਂ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ Dhan Dhan baba deep Singh ji ਜ਼ਰੂਰ ਲਿਖਿਓ।